ਹਰ ਕਿਸੇ ਨੂੰ ਇਹ ਬੇਨਤੀ ਕਰਦੇ ਆਂ।
ਹਾਂਜੀ, ਹਾਂਜੀ।
ਕਿ ਪਹਿਲਾਂ ਵੇਖੋ ਵੀਰ ਜੀ, 2 ਤੋਂ 3 ਲੱਖ ਰੁਪਈਆ ਲੱਗਦਾ। ਹਾਂਜੀ। ਇੱਕ ਕੱਟੇ ਨੂੰ ਸਾਹਣ ਬਣਾਉਣ ਤੱਕ।
ਬਿਲਕੁਲ ਜੀ।
ਵੇਖੋ, ਤੁਹਾਡਾ ਵੀ ਬਰਬਾਦ ਹੋ ਜਾਣਾ।
ਬਿਲਕੁਲ।
ਲੋਕਾਂ ਦੀਆਂ ਮੱਝਾਂ ਬਰਬਾਦ ਹੋ ਜਾਣੀਆਂ, ਤੁਹਾਡਾ ਬੁੱਲ ਬਰਬਾਦ ਹੋ ਜਾਣਾ।
ਬਰਬਾਦ ਹੋ ਜਾਣਾ ਜੀ।
ਤੇ ਜੇ ਕਿਤੇ ਬੁੱਲ ਇੰਨਾ ਸਾਂਭ ਕੇ, ਹਾਂਜੀ, ਕਿਸੇ ਵੀ ਵੀਰ ਦਾ, ਹਾਂਜੀ, ਜੇ ਬੁੱਚਰਾਂ ਨੂੰ ਦੇਣਾ ਪੈ ਜੇ ਨਾ, ਹਾਂਜੀ, ਤੇ ਬਹੁਤ ਮਾੜਾ।
ਕੀ ਹਾਲ ਨੇ ਵੀ ਸੱਜਣੋ? ਇਸ ਵਕਤ ਆਪਾਂ ਖੜ੍ਹੇ ਹਾਂ DLFA Charik ਤੇ ਸਰਪੰਚ ਸਾਹਿਬ ਪਿੰਡ ਸਭਰਾਂ ਤੋਂ ਆਏ ਹੋਏ ਆ ਰਾਕਾ ਬੁੱਲ ਲੈ ਕੇ। ਤੇ ਸਰਪੰਚ ਸਾਹਿਬ ਦੇ ਹੱਥ 'ਚ ਨਾ ਮੈਂ ਇੱਕ ਫਾਈਲ ਦੇਖੀ, ਵਕੀਲਾਂ ਵਾਂਗੂ ਫਾਈਲ ਚੱਕੀ ਫਿਰਦੇ ਆ। ਪੂਰਾ ਰਿਕਾਰਡ, ਇੱਕ ਇੱਕ ਬੱਚੇ ਦਾ ਪੂਰਾ ਸਾਹਣ ਦਾ ਰਿਕਾਰਡ। ਤੁਹਾਨੂੰ ਦੱਸਦੇ ਆ ਵੀ ਕਿਵੇਂ ਰਿਕਾਰਡ ਬਣਾਇਆ ਜਾਂਦਾ ਤੇ ਕਿਵੇਂ ਰਿਕਾਰਡ ਰੱਖਿਆ ਜਾਂਦਾ ਵਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਪਹਿਲਾਂ ਆਪਾਂ ਬੁੱਲ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਹੱਥ ਜਿਹੜੀ ਫਾਈਲ ਹੈ ਇਹਦੀ ਗੱਲ ਕਰ ਲਈਏ ਵੀ ਇਹ ਕੀ ਰਿਕਾਰਡ ਪੂਰਾ ਕਾਹਦਾ ਇਹਦਾ, ਸਾਹਣ ਦਾ ਜਾਂ ਕਾਹਦਾ ਇਹ?
ਪਹਿਲਾਂ ਤਾਂ ਵੀਰ ਜੀ, ਜਿੰਨੇ ਵੀ ਭਰਾ ਚੈਨਲ ਵੇਖਣ ਡਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਨੂੰ ਵੀ ਭਰਾ ਤੁਹਾਡਾ ਧੰਨਵਾਦ, ਤੁਸੀਂ ਚੱਲ ਕੇ ਆਏ ਜੀ।
ਧੰਨਵਾਦ ਜੀ।
ਵੀਰ ਜੀ, ਇਹ ਜਿਹੜੀ ਫਾਈਲ ਵਾ ਨਾ ਜੀ, ਇਹ DNA ਰਿਪੋਰਟਾਂ ਨੇ।
ਹਾਂਜੀ। ਅੱਛਾ ਜੀ।
ਦੁੱਧ ਦੀ ਚਵਾਈਆਂ ਜਿੰਨੀਆਂ ਵੀ ਇਹਦੀ ਮਾਂ ਨੇ ਕਰਾਈਆਂ ਉਹ ਨੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਹ ਜੋ ਪਹਿਲਾਂ ਸਭ ਤੋਂ ਪਹਿਲੇ ਪੇਜ ਤੇ ਹੈ ਜੀ, ਇਹ ਅਸੀਂ ਮੁੱਖ ਮੰਤਰੀ ਅਵਾਰਡ ਜਿੱਤਿਆ ਜੀ।
ਠੀਕ ਹੈ ਜੀ।
2023 ਚ ਮਾਰਚ 'ਚ ਇਹ ਅਸੀਂ ਗੜਵਾਸੂ ਯੂਨੀਵਰਸਿਟੀ ਦੇ, ਇੱਕ ਸਾਲ 'ਚ ਮੱਝਾਂ ਦੇ ਖਿੱਤੇ 'ਚ ਇੱਕ ਹੀ ਬੰਦੇ ਨੂੰ ਮਿਲਦਾ।
ਠੀਕ ਹੈ ਜੀ।
2023 ਸਾਨੂੰ ਮਿਲਿਆ ਜੀ।
ਠੀਕ ਹੈ ਜੀ। ਹਾਂਜੀ। ਉਹ ਕਾਹਦੇ ਵਿੱਚ, ਬਰੀਡ ਦੇ ਵਿੱਚ ਆਇਆ ਜਾਂ?
ਬਰੀਡਿੰਗ ਦੇ ਵਿੱਚ, ਮਤਲਬ ਟੋਟਲ ਫਾਰਮ ਬੱਚੇ ਤੋਂ ਲੈ ਕੇ, ਹਾਂਜੀ, ਵੱਡੀਆਂ ਮੱਝਾਂ ਤੱਕ ਸਾਰਾ ਵੇਖਿਆ ਜਾਂਦਾ ਵੀ ਕਿਸੇ ਕੋਲੇ ਕੀ, ਮੰਨ ਲਓ ਵੀ ਪਸ਼ੂ ਦੇ ਕਿੱਦਾਂ
ਪੂਰੀ ਵਧੀਆ ਇਕਸਾਰ ਬਰੀਡ, ਜਿਹੜੀ ਚੰਗੀ ਬਰੀਡ ਹੈਗੀ ਆ, ਹਨਾ? ਠੀਕ ਹੈ ਜੀ।
ਤੇ ਆਹ ਵੀਰ ਜੀ ਆਪਣਾ DNA report ਆ ਇਹਦੀ ਮਾਂ ਦੇ ਨਾਲ।
ਅੱਛਾ ਜੀ।
ਇਹ ਇਹਦਾ ਮਾਂ ਦੇ ਨਾਲ DNA test ਹੋਇਆ।
ਠੀਕ ਹੈ। ਇਹਦੀ ਮਾਂ ਹਜੇ ਆਪਣੇ ਕੋਲ ਹੀ ਹੈ ਜੀ?
ਹਾਂ, ਆਪਣੇ ਕੋਲੇ ਹੀ ਹੈ ਜੀ।
ਠੀਕ ਹੈ ਜੀ।
ਆਹ ਵੀਰ ਜੀ ਇਹਦੇ ਬਾਪ ਦੇ ਨਾਲ।
ਅੱਛਾ ਜੀ।
ਇਹਦਾ DNA ਆ, ਦੋਵੇਂ ਪੇਜ ਇਹਦੇ ਬਾਪ ਦੇ DNA ਨਾਲ ਦੇ ਆ।
ਠੀਕ ਹੈ ਜੀ।
ਇਹ ਪ੍ਰੋਪਰ ਇਹਦੇ ਬਾਪ ਨਾਲ ਵੀ DNA ਹੋਇਆ ਇਹਦਾ।
ਠੀਕ ਹੈ।
ਠੀਕ ਹੈ ਜੀ। ਆਹ ਪ੍ਰੋਪਰ ਚਵਾਈਆਂ ਤੇ ਸਰਟੀਫਿਕੇਟ ਨੇ।
ਹਾਂਜੀ।
ਇਹਦੀ ਮਾਂ ਨੇ ਜੋ ਸਰਕਾਰੀ ਰਿਕਾਰਡਿੰਗ ਕਰਾਈ ਹੈ ਜੀ 23,500 ਦੀ।
ਠੀਕ ਹੈ।
ਆਹ ਰਿਕਾਰਡਿੰਗ ਕਰਾਈ ਹੈ ਜੀ 22 ਕਿਲੋ 950 ਗ੍ਰਾਮ ਦੀ ਜੀ।
ਠੀਕ ਹੈ ਜੀ।
ਆਹ ਰਿਕਾਰਡਿੰਗ ਕਰਾਈ ਹੈ ਜੀ 19 ਕਿਲੋ 900 ਗ੍ਰਾਮ 2016 ਚ।
2016 ਦੇ ਵਿੱਚ।
16 ਦੇ ਵਿੱਚ। ਫਿਰ ਕੀ ਹੈ ਜੀ, ਜਿਹੜੀ ਆਹ 22 950 ਰਿਕਾਰਡਿੰਗ ਹੈ ਜੀ।
ਹਾਂਜੀ।
3 ਮਹੀਨੇ 5 ਦਿਨ ਦੀ ਸੂਈ ਦੀ ਹੈ ਜੀ।
ਠੀਕ ਹੈ।
ਆਹ ਜਿਹੜਾ ਤੀਜੇ ਨੰਬਰ ਤੇ ਹੈ ਜੀ।
ਹਾਂਜੀ।
ਇਹ ਸ਼ੋਅ ਹੋਇਆ ਸਰਕਾਰੀ।
ਠੀਕ ਹੈ।
ਉਹਦੇ ਵਿੱਚ ਮੇਲੇ ਦੇ ਵਿੱਚ 19 ਕਿਲੋ 900 ਦੁੱਧ ਚਵਾ ਕੇ 4 ਮਹੀਨੇ 20 ਦਿਨ ਦੀ ਸੂਈ ਨੇ।
ਠੀਕ ਹੈ ਜੀ।
2 ਮਹੀਨੇ ਗੱਭਣ ਨੇ ਇਹ ਦੁੱਧ ਚਵਾਇਆ ਜੀ।
ਠੀਕ ਹੈ।
ਇਹ ਪ੍ਰੋਪਰ ਰਿਕਾਰਡਿੰਗ ਜਿਹੜੀਆਂ ਇਹ ਸਰਕਾਰੀ ਨੇ ਸਾਰੀਆਂ।
ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਥੋੜ੍ਹੀ ਜਿਹੀ ਇਹਦੇ ਬਾਰੇ ਕਰੀਏ ਜੀ, ਇਹਦੀ ਉਮਰ ਕਿੰਨੀ ਹੋ ਗਈ ਆ?
ਇਹ ਵੀਰ ਜੀ 3 ਸਾਲ ਤੋਂ 1 ਮਹੀਨਾ ਤੇ ਅੱਜ 25 ਦਿਨ ਦਾ ਹੋ ਗਿਆ, ਜੋ ਸਹੀ ਬਿਲਕੁਲ ਕਰੈਕਟ ਵਾ।
ਠੀਕ ਹੈ ਜੀ। 3 ਸਾਲ 1 ਮਹੀਨਾ 25 ਦਿਨ ਦਾ।
25 ਦਿਨ।
ਠੀਕ ਹੈ ਜੀ। ਤੇ ਇਹਦਾ ਹੁਣ ਸੀਮਨ ਵਗੈਰਾ ਤਿਆਰ ਕਰਾ ਲਿਆ ਜੀ?
ਹਾਂ, ਸੀਮਨ ਤਿਆਰ ਆ ਜੀ, ਗੜਵਾਸੂ ਤੋਂ ਤਿਆਰ ਕਰਾਇਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੀਮਨ ਤਿਆਰ ਕਰਾਏ ਨੂੰ?
ਸੀਮਨ ਨੂੰ ਤਾਂ ਹਲੇ 6 ਮਹੀਨੇ ਹੋਏ ਜੀ।
ਹਜੇ ਰਿਜ਼ਲਟ ਨਹੀਂ ਆਇਆ ਇਹਦਾ ਕੋਈ?
ਨਹੀਂ ਨਹੀਂ।
ਠੀਕ ਹੈ। ਤੇ ਆਉਣ ਵਾਲੇ ਟਾਈਮ 'ਚ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ? 6 4।
ਹਾਂ, ਰਿਜ਼ਲਟ ਬਸ ਸਾਡੇ ਕੋਲੇ ਹੁਣ ਆ ਜਾਣਾ ਜੀ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਸੀਮਨ ਘਰੇ ਹੀ ਲਾਇਆ ਸੀ ਅਸੀਂ।
ਤੇ ਇਹ ਕਿਹੜੇ ਬੁੱਲ ਦਾ ਹੈਗਾ ਜੀ?
P288 ਦਾ ਜੀ।
ਠੀਕ ਹੈ।
ਪ੍ਰੋਜਨੀ ਟੈਸਟ ਬੁੱਲ ਆ ਜੀ।
ਹਾਂਜੀ।
HLDB Hisar ਦਾ।
ਠੀਕ ਹੈ ਜੀ।
ਵਧੀਆ ਟੌਪ ਦਾ ਬੁੱਲ ਹੋਇਆ ਵਾ, ਜਿਹਦਾ ਹਰਿਆਣੇ 'ਚ ਨਾਮ ਬੋਲਦਾ ਜਿਹਦਾ, ਉਹਦਾ ਇਹ ਬੱਚਾ ਜੀ।
ਹਾਂਜੀ। ਠੀਕ ਹੈ ਜੀ। ਉਹਦਾ ਬੱਚਾ ਵਾ। ਤੇ ਨਾਲ ਆਪਾਂ ਕੁਛ ਇਹਨਾਂ ਕੱਟੀਆਂ ਦੀ ਵੀ ਗੱਲ ਕਰ ਰਹੇ ਸੀ ਜੀ, ਇਹ ਕਿਹੜੇ ਸੰਨ ਦੀਆਂ ਹੈਗੀਆਂ ਵਾ?
ਇਹ ਸਾਡੇ ਕੋਲ ਬੁੱਲ ਹੈਗਾ ਜੀ ਪੰਜਾਬ ਗੋਲਡ।
ਇਹ ਵੀ ਆਪਣੇ ਕੋਲ ਹੀ ਹੈ ਜੀ?
ਹਾਂ, ਇਹਦਾ ਵੱਡਾ ਭਰਾ ਵਾ ਜੀ।
ਅੱਛਾ, ਉਹ ਇਸੇ ਮੱਝ ਦਾ ਹੀ ਆ?
ਇਸੇ ਮੱਝ ਦਾ ਜੀ।
ਠੀਕ ਹੈ।
ਆਹ ਜਿਹੜੀਆਂ ਤੁਸੀਂ ਤਸਵੀਰਾਂ ਵੇਖਣ ਦੇ ਜੇ, ਆਹ ਮੱਝ ਦੀਆਂ ਤਸਵੀਰਾਂ ਜੀ।
ਹਾਂਜੀ। ਹਾਂਜੀ।
ਆਹ ਜਿਹੜੀਆਂ ਦੋ ਬੱਚੀਆਂ ਤਸਵੀਰਾਂ, ਆਹ ਹੁਣ ਵੱਡੀਆਂ ਹੋ ਗਈਆਂ।
ਅੱਛਾ, ਇਹ ਉਸ ਬੁੱਲ ਦੇ ਇਹੀ ਤਸਵੀਰਾਂ ਵਾ?
ਹਾਂ, ਉਦੋਂ ਪਿਛਲੀ ਵਾਰੀ ਇਹ 4 ਮਹੀਨੇ ਦੀ ਸੀ, ਇਹ 2 ਮਹੀਨੇ ਦੀ ਸੀ।
ਠੀਕ ਹੈ ਜੀ।
ਹੁਣ ਇੱਥੇ ਪਹੁੰਚ ਗਈਆਂ।
ਹਾਂਜੀ।
ਆਹ ਉਹਦਾ ਵੀ DNA ਹੈ ਜੀ।
ਬੁੱਲ ਦਾ?
ਪੰਜਾਬ ਗੋਲਡ ਦਾ DNA ਆ ਉਹਦੀ ਮਾਂ ਤੇ ਬਾਪ ਦੇ ਨਾਲ।
ਠੀਕ ਹੈ ਜੀ।
ਹਾਂਜੀ, ਪ੍ਰੋਪਰ ਉਹ ਵੀ DNA tested ਵਾ ਜੀ।
ਓਕੇ।
ਉਹ BM 264 ਦਾ ਬੱਚਾ ਵਾ।
ਹਾਂਜੀ।
ਤੇ ਉਹਦੀ ਬੱਚੇ ਦੇ ਆ ਗਏ ਜੀ।
ਠੀਕ ਹੈ ਜੀ। ਤੇ ਉਹਦੀ ਉਮਰ ਕਿੰਨੀ ਹੋ ਗਈ ਹੈ ਜੀ?
ਇਹ ਤੋਂ ਇੱਕ ਸਾਲ ਵੱਡਾ ਜੀ ਉਹਦਾ।
ਇੱਕ ਸਾਲ ਹੀ ਵੱਡਾ ਵਾ। ਠੀਕ ਆ, ਫਿਰ ਹਜੇ ਤਾਂ ਉਹਦਾ ਯਾਨੀ ਕਿ ਦੁੱਧ ਵਾਲਾ ਰਿਕਾਰਡ ਉਹਦਾ ਨਹੀਂ ਆਇਆ ਹੁਣ।
ਇਹ ਆ ਸਭ ਤੋਂ ਵੱਡੀ ਬੱਚੀ ਆ ਜੀ ਉਹਦੀ, ਦੂਜੇ ਨੰਬਰ ਤੇ ਆ ਵਾ ਜੀ।
ਆਹ ਬੱਚੀ ਆ ਜੀ। ਠੀਕ ਹੈ ਜੀ, ਠੀਕ ਹੈ। ਤੇ ਇਹ ਫਿਰ ਹੁਣ ਇਸ ਵਾਰ ਦੂਜੇ ਨੰਬਰ ਤੇ ਆ ਗਿਆ ਜੀ?
ਹਾਂ, ਦੂਜੇ ਨੰਬਰ, ਚਾਰ ਦੰਦ ਚ ਦੂਜੇ ਨੰਬਰ।
ਚਾਰ ਦੰਦ ਚ। ਤੇ ਇਸ ਤੋਂ ਪਹਿਲਾਂ ਵੀ ਕਿਸੇ ਪਾਇਆ ਕੰਪੀਟੀਸ਼ਨ 'ਚ ਜਾਂ ਨਹੀਂ?
ਨਹੀਂ ਜੀ, ਪਹਿਲੀ ਵਾਰੀ, ਪਹਿਲੀ ਵਾਰੀ ਪਾਇਆ।
ਪਹਿਲੀ ਵਾਰ ਪਾਇਆ। ਠੀਕ ਹੈ ਜੀ। ਤੇ ਇੱਕ ਇੱਕ ਗੱਲ ਦੇ ਵਿੱਚ ਜਿਹੜੇ ਡਾਲਰ ਪਾਏ ਆ, ਕਿਉਂਕਿ ਜਿੰਨੇ ਵੀ ਵੀਰ ਇੱਥੇ ਕਿਸਾਨ ਵੀਰ ਆਉਂਦੇ ਆ, ਡਾਲਰਾਂ ਨੂੰ ਦੇਖ ਕੇ ਬੜਾ ਖੁਸ਼ ਹੁੰਦੇ ਵੀ ਬਾਈ ਨੇ ਡਾਲਰ ਪਾਏ ਆ, ਤੇ ਚਾਹੀਦਾ ਵੀ ਆ ਕਿਉਂਕਿ ਇਹਨਾਂ ਤੋਂ ਕਮਾਈ ਵੀ ਡਾਲਰਾਂ ਵਰਗੀ ਹੁੰਦੀ ਆ।
ਹਾਂਜੀ, ਇਹ ਨਾ ਜੀ, ਇਹ ਡਾਇਮੰਡ ਬੁੱਲ ਵਾਲਿਆਂ ਨੇ ਖੁਸ਼ ਹੋ ਕੇ ਪਾਇਆ।
ਹਾਂਜੀ।
ਡਾਕਟਰ ਸਾਹਿਬ ਆਇਓ।
ਅੱਛਾ ਜੀ, ਬਾਈ ਉਹਨਾਂ ਨੇ ਇਹਨਾਂ ਨੇ।
ਇਹਨਾਂ ਨੇ ਆ ਨਾਲ ਸਾਡੀ ਟੀਮ ਆ, ਇਹਨਾਂ ਭਰਾਵਾਂ ਸਾਰਿਆਂ ਨੇ ਇਹਨੂੰ ਡਾਲਰ ਦਾ ਹਾਰ ਪਾ ਕੇ ਸਨਮਾਨਿਤ ਕੀਤਾ ਜੀ ਝੋਟੇ ਨੂੰ।
ਠੀਕ ਹੈ ਜੀ। ਅੱਛਾ ਜੀ, ਅੱਛਾ। ਇਹ ਬਾਈ ਉਹਨਾਂ ਨੇ ਕੀਤਾ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਇਹ ਬਾਈ ਉਹਨਾਂ ਦਾ ਡਾਇਮੰਡ ਤੁਹਾਡਾ ਜੀ?
ਹਾਂਜੀ ਸਰ।
ਤੇ ਡਾਇਮੰਡ ਦੇ ਵੀ ਚਰਚੇ ਵਾਕਿਆ ਜੀ ਬਹੁਤ ਜ਼ਿਆਦਾ ਹੈਗੇ ਆ।
ਡਾਇਮੰਡ ਦੀਆਂ ਕੱਲ 6 ਤੋਂ 7 ਹੀ ਆਈਆਂ ਸਨ, ਫਸਟ, ਸੈਕੰਡ, ਥਰਡ।
ਅੱਛਾ ਜੀ।
ਉਹਨਾਂ ਸਾਰੀਆਂ ਦਾ ਅਮਰੀਕਨ ਡਾਲਰ ਪਾ ਕੇ ਸਨਮਾਨਿਤ ਕੀਤਾ ਗਿਆ ਜੀ।
ਹਾਂ, ਮੈਂ
ਅੱਛਾ, ਤੁਹਾਡੇ ਵੱਲੋਂ।
ਹਾਂਜੀ,
ਠੀਕ ਹੈ। ਤੇ ਮੈਂ ਦੇਖਿਆ ਕਿਉਂਕਿ ਜਦੋਂ ਧਨੌਲੇ ਸੀਗਾ, ਧਨੌਲੇ ਵੀ ਜਦੋਂ ਮੈਂ ਰਿੰਗ ਦੇ ਵਿੱਚ ਸੀ ਉਦੋਂ ਵੀ ਜ਼ਿਆਦਾ ਡਾਇਮੰਡ ਹੀ ਗੂੰਜ ਰਿਹਾ ਸੀ ਉੱਥੇ।
ਬਸ ਜੀ ਬਸ, ਗੁਰੂ ਸਾਹਿਬ ਦੇ ਰੰਗ ਆ ਜੀ ਇਹ। ਆਪਾਂ ਤਾਂ ਕੁਛ ਐਵੇਂ ਸਿਫਤ ਕਰੀ ਚੰਗੀ ਨਹੀਂ ਹੁੰਦੀ ਹੈ ਤੇ ਬਾਬੇ ਦੀ ਇਹ
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਤੇ ਇਹ ਫਿਰ ਹੁਣ ਤੁਹਾਡੇ ਨਾਲ ਸੱਜਣਤਾਈ ਕਰਕੇ ਜਾਂ ਕਿਵੇਂ ਵੀ?
ਸੱਜਣ ਨੇ ਜੀ, ਭਰਾ ਮੇਰਾ ਛੋਟਾ ਹੈ।
ਭਰਾ ਵਾ ਜੀ।
ਹਾਂ, ਮੇਰਾ ਭਰਾ ਹੈ, ਇੰਨੀ ਖੁਸ਼ੀ ਹੈ, ਡਾਲਰਾਂ ਹਾਰ ਸਨਮਾਨਿਤ ਕੀਤਾ।
ਠੀਕ ਹੈ, ਠੀਕ ਹੈ।
ਇਹ ਵੀ ਮੈਨੂੰ ਡਾਇਮੰਡ ਬੁੱਲ ਵਰਗਾ ਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਵਧੀਆ ਲੱਗਾ ਜੀ ਗੱਲਬਾਤ ਕਰਕੇ ਤਾਂ।
ਇਹ ਸਾਰੀ ਸਾਡੀ ਟੀਮ ਆ ਜੀ, ਇਹ ਇੱਕ ਟੀਮ ਵਰਕ ਵਾ, ਸਾਰੇ ਇਕੱਠੇ ਸਟਾਲ ਲਾਉਂਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਇਹ ਝੋਟਿਆਂ ਵਾਲੇ ਭਿੜਦੇ ਆਪਸ ਵਿੱਚ, ਪਰ ਅਸੀਂ ਸਟਾਲ ਇਕੱਠਾ ਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਗੱਲ ਆ ਜੀ, ਇਹ ਬਹੁਤ ਵਧੀਆ ਗੱਲ।
ਠੀਕ ਆ ਜੀ। ਆ ਜਿਹੜੇ ਵੀਰ ਨੇ,
ਹਾਂਜੀ।
ਇਹਨਾਂ ਦੇ ਨਾਲ ਤੁਸੀਂ ਗੱਲਬਾਤ ਕਰੋ, ਇਹ ਤੁਹਾਨੂੰ ਪ੍ਰੋਪਰ ਦੱਸਣਗੇ ਵੀ ਇਹ ਡਾਲਰਾਂ ਦੇ ਹਾਰ ਵਿੱਚ ਕਿੱਥੋਂ ਤੱਕ ਸੰਯੋਗ ਵਾ।
ਠੀਕ ਹੈ। ਆ ਬਾਈ ਜੀ ਮਾਈਕ ਫੜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਬਾਈ ਹਾਂਜੀ ਹਾਂਜੀ ਬਾਈ, ਬਾਈ ਕਿਹੜੀ ਜਗ੍ਹਾ ਤੋਂ ਆਪਾਂ?
ਸਤਿ ਸ਼੍ਰੀ ਅਕਾਲ ਵੀਰ ਜੀ। ਆਪਾਂ ਵੀਰ ਜੀ ਸਭਰਾ।
ਸਭਰਾ ਤੋਂ ਹੀ ਹੋ ਤੁਸੀਂ? ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਥੋੜ੍ਹਾ ਜਿਹਾ ਦੱਸੋ ਜਿਵੇਂ ਸਰਪੰਚ ਸਾਹਿਬ ਕਹਿੰਦੇ ਆ।
ਇਹ ਜਿਹੜੇ ਡਾਲਰਾਂ ਦੇ ਹਾਰ ਦੀ ਇਹ ਸਾਡੀ ਟੀਮ ਆ, ਸਾਡੀ ਟੀਮ ਦੇ 3 ਮੈਂਬਰ ਆ, ਸਾਡੇ ਵੱਡੇ ਵੀਰ ਬਾਹਰ ਆ, 2 USA ਆ, ਰਘਬੀਰ ਸਿੰਘ ਗਿੱਲ, ਰਛਪਾਲ ਸਿੰਘ ਜੌਲ ਤੇ ਇੱਕ ਵੀਰ ਸਾਡਾ ਨਿਊਜ਼ੀਲੈਂਡ ਆ, ਮਨਦੀਪ ਸਿੰਘ ਜੌਲ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਇਹ ਸਾਰਾ ਕੁਝ ਉਹਨਾਂ ਦੀ ਬਦੌਲਤ ਹੁੰਦਾ ਜੀ।
ਠੀਕ ਹੈ ਜੀ। ਇਹ ਜਾਣੀ ਕਿ ਸਪਾਂਸਰ ਉੱਥੋਂ ਹੋ ਰਹੇ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਸਾਰਾ ਕੁਝ ਉੱਥੋਂ ਹੁੰਦਾ ਵਾ ਜੀ। ਤੇ ਬਾਕੀ ਸਾਡੀ ਟੀਮ ਦੇ ਵਿੱਚ ਗੁਰਲਾਲ ਸਿੰਘ ਜੌਲ ਆ, ਵੀਰ ਹਰਜੋਤ ਸਿੰਘ ਬਰਾੜ, ਹਰਪ੍ਰੀਤ ਸਿੰਘ ਗਿੱਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ,
ਹਾਂਜੀ,
ਬੜੀ ਗੁਰੂ ਸਾਹਿਬ ਦੀ ਕਿਰਪਾ ਸਾਡੀ ਟੀਮ ਤੇ,
ਠੀਕ ਹੈ ਜੀ, ਠੀਕ।
ਹੋਰ ਵੀ ਕਈਆਂ ਭਰਾਵਾਂ ਦੇ ਨਾਂ ਰਹਿ ਗਏ ਨੇ,
ਬੜੀ ਕਿਰਪਾ।
ਬਹੁਤ ਕਈਆਂ ਦੇ ਨਾਂ ਰਹਿ ਗਏ ਵੀਰ, ਸਾਡੀ ਟੀਮ ਵੱਡੀ ਆ।
ਇਹ ਟੀਮ ਵਾਹਵਾ ਵੱਡੀ ਆ।
ਹਾਂਜੀ।
ਬਾਕੀ ਸਾਡੀ ਕੋਸ਼ਿਸ਼ ਇਹ ਹੁੰਦੀ ਆ, ਰਹਿਣ ਵਾਲਾ ਭਰਾ ਜਿੱਥੋਂ ਦਾ ਮਰਜ਼ੀ ਹੋਵੇ, ਚਾਹੇ ਪੰਜਾਬ ਦਾ ਹੋਵੇ, ਹਰਿਆਣਾ ਦਾ ਹੋਵੇ, ਚਾਹੇ ਕਿਸੇ ਵੀ ਸੂਬੇ ਦਾ ਹੋਵੇ, ਜਿਹੜਾ ਮਰਜ਼ੀ ਟੀਮ 'ਚ ਸ਼ਾਮਲ ਹੋ ਜੇ, ਉਹਨੂੰ ਕੋਈ ਨਾ ਨਹੀਂ ਗੀ।
ਹਾਂਜੀ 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 ਹਾਂਜੀ। ਕੋਈ ਨਾ ਨਹੀਂ, ਕਿਉਂਕਿ ਆਪਾਂ ਤਾਂ ਇਹਨਾਂ।
ਕਿਉਂਕਿ ਸਾਨੂੰ ਇਹ ਈਰਖਾ ਨਹੀਂ ਹੈਗੀ ਕਿ ਜੇ ਅਸੀਂ ਆਹ ਬੁੱਲ ਬੱਧਾ ਦੇ ਬਰਾਬਰ ਤੇ ਸਾਡੀ ਟੀਮ 'ਚ ਨੀਲੀ ਮੁਰਰਾ ਬੁੱਲ ਹੀ ਨਾ ਆਵੇ,
ਹਾਂਜੀ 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 ਹਾਂਜੀ। ਨਹੀਂ, ਬਹੁਤ ਵਧੀਆ ਗੱਲ ਆ ਜੀ, ਰਿਕਾਰਡ ਲੈ ਕੇ ਆਵੇ।
ਪਰ ਆਵੇ ਰਿਕਾਰਡ ਲੈ ਕੇ। ਜੇ ਰਿਕਾਰਡ ਤੋਂ ਬਾਹਰ ਸੱਜਣ ਵੀ ਆ ਤੇ ਉਹਨੂੰ ਵੀ ਐਂਟਰੀ ਨਹੀਂ ਹੈਗੀ।
ਠੀਕ ਹੈ ਜੀ। ਆ ਵੀ
ਜੇ ਰਿਕਾਰਡ ਹੈਗਾ ਵਾ ਤੇ ਨਹੀਂ ਵੀ ਪਿਆਰ ਹੈਗਾ ਤਾਂ ਬਣਾ ਲਾਂਗੇ।
ਇਹ ਵੀ ਬਿਲਕੁਲ ਜੀ, ਇਹ ਵੀ ਇੱਕ ਸੇਵਾ ਵਾ ਜਿਹੜਾ ਤੁਸੀਂ ਕਹਿੰਦੇ ਆ ਰਿਕਾਰਡ ਦੀ ਗੱਲ ਕਰਦੇ ਆ, ਇਹ ਵੀ ਇੱਕ ਬਹੁਤ ਵੱਡੀ ਸੇਵਾ ਵਾ, ਕਿਉਂਕਿ ਟਾਈਮ ਬਹੁਤ ਲੰਘ ਚੁੱਕਾ ਵਾ, ਇਸ ਪਾਸੇ
ਜ਼ਰੂਰੀ ਹੈ, ਜ਼ਰੂਰੀ ਹੈ।
ਬਾਕੀ ਅਸੀਂ ਹਰ ਕਿਸੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਹਿਲਾਂ ਵੇਖੋ ਵੀਰ ਜੀ, 2 ਤੋਂ 3 ਲੱਖ ਰੁਪਈਆ ਲੱਗਦਾ ਇੱਕ ਕੱਟੇ ਨੂੰ ਸਾਹਣ ਬਣਾਉਣ ਤੱਕ।
ਹੋਇਆ ਹੀ ਨਹੀਂ ਗਿਆ ਗਾ ਹਜੇ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ
ਵੇਖੋ ਤੁਹਾਡਾ ਹੀ ਬਰਬਾਦ ਹੋ ਜਾਣਾ, ਲੋਕਾਂ ਦੀਆਂ ਮੱਝਾਂ ਬਰਬਾਦ ਹੋ ਜਾਣੀਆਂ, ਤੁਹਾਡਾ ਬੁੱਲ ਬਰਬਾਦ ਹੋ ਜਾਣਾ। ਤੇ ਜੇ ਕਿਤੇ ਬੁੱਲ ਇੰਨਾ ਸਾਂਭ ਕੇ ਕਿਸੇ ਵੀ ਵੀਰ ਦਾ ਜੇ ਬੁੱਚਰਾਂ ਨੂੰ ਦੇਣਾ ਪੈ ਜੇ ਨਾ, ਤੇ ਬਹੁਤ ਮਾੜਾ, ਤੇ ਭਰਾ ਦੇ ਪੱਲੇ ਕੱਖ ਨਹੀਂ ਪੈਣਾ।
ਬਰਬਾਦ ਹੋ ਜਾਣਾ ਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਮਾੜਾ। ਇਹ ਇੱਕ ਸਰਪੰਚ ਸਾਹਿਬ ਨਾਲ ਇੱਕ ਮੈਂ ਗੱਲ ਕਰਨੀ ਚਾਹਣਾ ਵਾ, ਜਿਵੇਂ ਨਾ ਹੁਣ ਜਿਹੜਾ ਸੀਮਨ ਆ, ਜਿਹੜਾ ਹੁਣ ਆਮ ਚੱਲ ਰਿਹਾ ਵਾ, ਉਹ 30 ਰੁਪਏ ਦਾ, 40 ਰੁਪਏ ਦਾ, 50 ਰੁਪਏ ਦਾ ਸੀਮਨ ਆ।
ਹਾਂਜੀ
ਤੇ ਜਦੋਂ ਆਪਣੇ ਜੇ ਚੰਗੇ ਨਾਮਵਰ ਬੁੱਲ ਦੀ ਗੱਲ ਆਉਂਦੀ ਆ, ਉਦੋਂ ਜਿਹੜਾ ਡਾਕਟਰ ਉਹ ਵੀ ਕਹਿ ਦਿੰਦਾ ਨਹੀਂ ਜੀ ਉਹਦਾ ਸਾਨੂੰ 200 ਦਾ ਮਿਲਦਾ, 500 ਦਾ ਮਿਲਦਾ ਵਾ। ਉਹ ਰੇਟ ਆ ਜਿਹੜਾ ਮੰਨ ਲਓ ਤੁਹਾਡੇ ਕੋਲੋਂ ਜੇ 100 ਦਾ ਜਾਂ 200 ਦਾ ਗਿਆ, ਉੱਥੇ ਜਾ ਕੇ 1500 ਦਾ ਹੋ ਜਾਂਦਾ ਵਾ। ਤੇ ਉਹ ਆਮ ਬੰਦੇ ਦੇ ਪਹੁੰਚ ਤੋਂ ਬਾਹਰ ਹੋ ਜਾਂਦਾ, ਜਿਹੜਾ ਆਮ ਆ ਘਰੇਲੂ ਆ, ਜਿਹੜੇ ਜਿਨ੍ਹਾਂ ਨੇ ਕਿਤੇ ਮੇਲਾ ਵੀ ਨਹੀਂ ਵੇਖਿਆ ਹੁੰਦਾ, ਉਹਨਾਂ ਦੀ ਤਾਂ ਪਹੁੰਚ ਤੋਂ ਬਾਹਰ ਹੋ ਗਿਆ। ਤੇ 50 ਰੁਪਏ ਵਾਲਾ ਸੀਮਨ ਜਿਹੜਾ ਉਹ 300-400 ਦਾ, 500 ਦਾ ਲਾ ਦਿੰਦੇ ਵੀ ਨਹੀਂ ਵੀ ਇਹ ਵੀ ਸਾਹਣ ਬਹੁਤ ਚੰਗਾ ਵਾ। ਉਹਦੇ ਲਈ ਕੀ ਕਰ ਰਹੇ ਹੋ?
ਵੇਖੋ ਵੀਰ ਜੀ, ਮੇਰੀ ਗੱਲ ਸੁਣੋ, ਅਸੀਂ 200 ਰੁਪਇਆ ਦਿੱਤਾ, ਉਹ 1500 ਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਹੁਣ ਇਹਦੇ ਵਿੱਚ ਵੇਖੋ ਵੀ ਇਹ ਨਹੀਂ ਪਤਾ ਵੀ ਕਿੰਨੇ ਹੱਥਾਂ 'ਚ ਲੰਘ ਗਿਆ ਉਹ, ਹਰ ਕਿਸੇ ਨੇ ਕਮਾਈ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ
ਅਸੀਂ ਤੇ ਆਨੇ ਆ ਵੀ ਸਾਡਾ ਸਪਲਾਈ ਵਾਲਿਆਂ ਕੋਲ ਸੀਮਨ ਹੈਗਾ, ਆਪਦੇ ਡਾਕਟਰਾਂ 'ਤੇ ਪ੍ਰੈਸ਼ਰ ਪਾਓ ਵੀ ਡਾਕਟਰ ਸਾਹਿਬ ਸਾਨੂੰ ਉਹ ਸੀਮਨ ਮੰਗਵਾ ਕੇ ਦਿਓ, ਜਾਂ ਡਾਕਟਰ ਸਾਹਿਬ ਆਪ ਆ ਕੇ ਲੈ ਕੇ ਜਾਣਗੇ ਜਾਂ ਕਿਸੇ ਸਪਲਾਈ ਵਾਲੇ ਤੋਂ ਲੈਣਗੇ।
ਹਾਂਜੀ ਹਾਂਜੀ। ਹੂੰ। ਹਾਂ। ਹਾਂਜੀ ਹਾਂਜੀ
ਜਿੰਨੇ ਵਿੱਚੋਂ ਹੱਥ ਘੱਟ ਜਾਣਗੇ, ਉਨੀ ਸੀਮਨ ਦੀ ਕੁਆਲਿਟੀ ਵੀ ਵਾਧੂਗੀ ਤੇ ਰੇਟ ਵੀ ਵਾਜਬ ਰਹੂਗਾ।
ਹਾਂਜੀ। ਹਾਂ, ਬਾਕੀ ਥੋੜ੍ਹਾ ਜਿਹਾ ਕਰਨਾ ਚਾਹੀਦਾ, ਕਈ ਵਾਰ ਤਾਂ ਸਿੱਧਾ ਲੈ ਕੇ ਵੀ ਰੇਟ ਉੱਥੇ ਹੀ ਜਾ ਵੜਦਾ ਜੀ।
ਤੇ ਬਾਕੀ ਵੇਖੋ ਜੀ, ਜੇ ਕੋਈ ਭਰਾ ਸਿੱਧਾ ਲੈ ਕੇ ਜਾਵੇ, ਅਸੀਂ ਸੀਮਨ ਦਾ ਰੇਟ ਨਹੀਂ ਵਧਾ ਕੇ ਲਾਵਾਂਗੇ।
ਹਾਂਜੀ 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 ਹਾਂਜੀ।
ਤੇ ਬਾਕੀ ਹੁਣ ਉਹ ਤੋਂ ਡਾਕਟਰ ਕੀ ਲੈਂਦਾ, ਉਹ ਅਸੀਂ ਕੁਝ ਨਹੀਂ ਕਹਿ ਸਕਦੇ।
ਉਹ ਉੱਥੇ ਜਾ ਕੇ ਕੰਮ ਖਰਾਬ ਹੁੰਦਾ ਨਾ।
ਉਹ ਉਹਨਾਂ ਦਾ ਪਿਆਰ ਵਾ ਡਾਕਟਰ ਸਾਹਿਬ ਨਾਲ। ਹੁਣ ਆਹ ਜਿਵੇਂ ਮੰਨ ਲਓ ਆਹ ਡਾਕਟਰ ਸਾਹਿਬ ਨੇ, ਹੁਣ ਸਾਡੇ ਕੋਲ ਸੀਮਨ ਖੁਦ ਸਿਲੰਡਰਾਂ 'ਚ ਪਿਆ ਜਿਹੜਾ ਅਸੀਂ ਵਰਤਦੇ ਹਾਂ, ਕਿਉਂਕਿ ਅਸੀਂ ਆਪਦੀਆਂ ਮੱਝਾਂ ਦੇ ਸਾਰੀਆਂ ਤੇ ਇਹ ਬੁੱਲ ਤਾਂ ਵਰਤਦੇ ਹੀ ਨਹੀਂ, ਕਿਉਂਕਿ ਅਸੀਂ ਕਰਦੇ ਹਾਂ ਬਰੀਡਿੰਗ ਤੇ ਅਸੀਂ ਵੇਖਣਾ ਹੁੰਦਾ ਵੀ ਇਸ ਤੋਂ ਚੰਗਾ ਅੱਗੇ ਲੋਕ ਕੀ ਦੇ ਸਕਦੇ ਆ ਆਪਣਾ।
ਹਾਂਜੀ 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 ਹਾਂਜੀ, ਹਾਂ ਹਾਂ ਹਾਂਜੀ, ਚੰਗਾ, ਬਿਲਕੁਲ ਜੀ ਬਿਲਕੁਲ। ਨਾਲੇ ਜਿਹਦੇ ਕੋਲੇ ਸਾਹਣ ਹੈਗਾ ਉਹ ਆਪਦਾ ਸੀਮਨ ਜ਼ਿਆਦਾ ਟਾਈਮ ਦਾ ਵਰਤ ਨਹੀਂ ਸਕਦੇ ਤੁਸੀਂ।
ਹਾਂਜੀ, ਹੁਣ ਇਹ ਸਾਡੇ ਤੋਂ ਹੁਣ ਇੱਕ ਪੈਸਾ ਵੀ ਨਹੀਂ ਲੈਂਦੇ, ਇਹ ਸਾਡਾ ਪਿਆਰ ਹੈ ਨਾ।
ਹਾਂਜੀ ਹਾਂਜੀ, ਪਿਆਰ ਕਿੰਨਾ ਕੁ, ਬਿਲਕੁਲ ਸਹੀ ਗੱਲ ਆ ਜੀ, ਇਹ ਤਾਂ ਹੈ।
ਉਹ ਤੇ ਵੇਖੋ ਵੀ ਤੁਹਾਡਾ ਪਿਆਰ ਕਿੰਨਾ ਕੁ ਡਾਕਟਰ ਸਾਹਿਬ ਨਾਲ।
ਇਹ ਥੋੜਾ ਜਿਹਾ ਇਸ ਪਾਸੇ ਧਿਆਨ ਦੇਣਾ ਪੈਣਾ, ਕਿਉਂਕਿ ਨਾ ਸੀਮਨ ਦਾ ਰੇਟ ਜਿਹੜਾ ਆਮ ਗਾਹਕ ਨੂੰ ਜਾ ਕੇ ਨਾ ਉੱਥੇ ਰੇਟ ਬਹੁਤ ਜ਼ਿਆਦਾ ਹੋ ਜਾਂਦਾ ਵਾ, ਉੱਥੇ ਜਾ ਕੇ ਫਿਰ ਕੰਮ ਖਰਾਬ ਹੋ ਜਾਂਦਾ।
ਤੇ ਬਾਕੀ ਮੇਰੀ ਇੱਕ ਬੇਨਤੀ ਮੈਂ ਗਰੁੱਪਾਂ 'ਚ ਵੀ ਕਰਦਾ ਤੇ ਤੁਹਾਡੇ ਚੈਨਲ ਤੋਂ ਵੀ ਕਰ ਦਿੰਦਾ, ਜਿਹੜੇ ਭਰਾ ਕੋਲੇ 10 ਪਸ਼ੂ ਹੈਗੇ ਆ ਨਾ, ਉਹ ਸਿਲੰਡਰ ਰੱਖੋ ਆਪਦਾ ਪ੍ਰੋਪਰ।
ਹਾਂਜੀ ਹਾਂਜੀ, ਹਾਂ
ਇੱਕ ਸਿਲੰਡਰ ਦਾ 10 ਲੀਟਰ ਦਾ ਖਰਚਾ ਹੈਗਾ ਵਾ ਵੱਧ ਤੋਂ ਵੱਧ 500 ਰੁਪਈਆ ਮਹੀਨੇ ਦਾ।
ਹਾਂਜੀ,
ਹੁਣ 500 ਨੂੰ 12 ਨਾਲ ਕਰ ਲਓ, ਬਸ ਇੰਨਾ ਕੀ ਖਰਚਾ ਪੈਣਾ ਸਾਲ ਦਾ।
ਖਰਚਾ ਤਾਂ ਇੰਨਾ ਕੀ ਪੈਂਦਾ ਵਾ, ਉਹ ਤਾਂ 4-5 ਫਾਰਮਰ ਵੀ ਜੇ ਰਲ ਕੇ ਰੱਖ ਲੈਣ।
ਤੇ ਜਿਹੜਾ ਮਰਜ਼ੀ ਬੁੱਲ ਵੇਖੋ ਜੀ, ਜਿਹੜਾ ਮਰਜ਼ੀ ਬੋਲਰ ਵਿੱਚ ਤੁਸੀਂ ਫਿੱਟ ਕਰ ਲਓ, ਜਦੋਂ ਜੀ ਕਰੂਗਾ ਉਦੋਂ ਵਰਤ ਲਿਓ।
ਹਾਂਜੀ ਹਾਂਜੀ, ਉਦੋਂ ਵਰਤ ਲਓ, ਬਿਲਕੁਲ ਸਹੀ ਗੱਲ ਆ ਜੀ। ਠੀਕ ਆ ਜੀ, ਬਹੁਤ ਧੰਨਵਾਦ, ਧੰਨਵਾਦ ਜੀ।
ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ ਜੀ।